ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣੇ ਨਾਲ ਅੱਜ ਵੀਰ ਰਵਨੀਤ ਸਿੰਘ ਜੀ ਨੇ, ਜੋ ਪੱਟੀ ਸ਼ਹਿਰ ਤੇ ਰਹਿੰਦੇ ਨੇ, ਪਿੱਛੋਂ ਕੁੱਲਾ ਪਿੰਡ ਹੈ ਉਹਨਾਂ ਦਾ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ। ਸਰਬੰਸਦਾਨੀ ਕਲਗੀਧਰ ਪਿਤਾ ਦੀ ਸਾਂਝ ਪਾਈ ਹੈ, ਫਤਿਹ ਦਾ ਨਾਰਾ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੈਂ ਨੌ ਲੱਖੀ ਪੱਟੀ ਕਿਉਂ ਕਹਿੰਦੇ ਨੇ ਪੱਟੀ ਸ਼ਹਿਰ ਨੂੰ?
ਹਾਂਜੀ ਹਾਂਜੀ ਵੀਰ ਜੀ, ਦੱਸੋ ਇਹਦੇ ਬਾਰੇ।
ਕਿਉਂਕਿ ਪੱਟੀ 'ਚ ਨੌ ਲੱਖ ਮਾਮਲਾ ਜਾਂਦਾ ਹੁੰਦਾ ਸੀ ਸਰਕਾਰ ਦਾ ਟੈਕਸ ਲਾਹੌਰ ਨੂੰ, ਤਿੰਨ ਲੱਖ ਨੌਸ਼ਹਿਰੇ ਢਾਲੇ ਤੋਂ, ਤਿੰਨ ਲੱਖ ਪੱਟੀ ਤੋਂ, ਤੇ ਤਿੰਨ ਲੱਖ ਇਹ ਆਪਣਾ ਝਬਾਲ ਤੋਂ।
ਹਾਂਜੀ। ਹਾਂਜੀ। ਹਾਂਜੀ।
ਇਹ ਨੌ ਲੱਖ ਬਣ ਗਿਆ।
ਠੀਕ ਹੈ ਵੀਰ ਜੀ।
ਇਹ ਸਿੱਧਾ ਸਰਕਾਰ ਨੂੰ ਟੈਕਸ ਜਾਂਦਾ ਹੁੰਦਾ ਸੀ ਲਾਹੌਰ।
ਹਾਂਜੀ। ਅੱਛਾ ਜੀ।
ਤੇ ਬੀਬੀ ਰਜਨੀ ਦਾ ਇਤਿਹਾਸ ਵੀ ਪੱਟੀ ਸ਼ਹਿਰ ਨਾਲ ਜੁੜਿਆ ਹੋਇਆ ਹੈ।
ਅੱਛਾ ਜੀ।
ਜਿਹੜਾ ਸਟੇਸ਼ਨ ਦੇ ਸਾਹਮਣੇ ਗੁਰਦੁਆਰਾ ਬੀਬੀ ਰਜਨੀ ਦਾ ਹੈ।
ਅੱਛਾ ਜੀ।
ਉਹ ਬੀਬੀ ਰਜਨੀ ਦੀਆਂ ਸੱਤ ਧੀਆਂ ਸੀ, ਦੁਨੀ ਚੰਦ ਰਾਏ ਦੀਆਂ ਸੱਤ ਧੀਆਂ।
ਹਾਂਜੀ ਹਾਂਜੀ।
ਜਿਹੜੀ ਸੱਤਵੀਂ ਧੀ ਸੀ ਉਹ ਆਂਦੀ ਵੀ ਕਿਹਦਾ ਦਿੱਤਾ ਖਾਨੀ ਆ, ਬਾਕੀ ਛੇ ਧੀਆਂ ਕਹਿੰਦੀਆਂ ਸੀ ਵੀ ਆਪਦੇ ਪਿਓ ਦਾ ਖਾਨੀਆਂ ਹੈ।
ਠੀਕ ਹੈ ਜੀ।
ਜਿਹੜੀ ਸੱਤਵੀਂ ਧੀ ਸੀ ਬੀਬੀ ਰਜਨੀ, ਉਹ ਆਂਦੀ ਮੈਂ ਰੱਬ ਦਾ ਦਿੱਤਾ ਖਾਨੀ ਸੀ।
ਅੱਛਾ ਜੀ।
ਇਸ ਕਰਕੇ ਉਹ ਦੁਨੀ ਚੰਦ ਨੇ ਕਿਹਾ ਵੀ ਤੈਨੂੰ ਇਹੋ ਜਿਹੀ ਥਾਂ ਵਿਆਹੁਣਾ ਵਾ, ਕੋਹੜੀ ਨਾਲ ਵਿਆਹੁਣਾ ਹੈ।
ਹਾਂਜੀ।
ਇਸ ਕਰਕੇ ਉਹ ਕੋਹੜੀ ਜਿਹੜਾ ਸੀ, ਉਹ ਉਹਦੇ ਨਾਲ ਵਿਆਹ ਕੀਤਾ, ਜਿੱਥੇ ਬੀਬੀ ਰਜਨੀ ਦਾ ਗੁਰਦੁਆਰਾ ਵੀ ਉੱਥੋਂ ਬੀਬੀ ਰਜਨੀ ਤੁਰੇ ਸੀ, ਤਾਂ ਗੁਰਦੁਆਰਾ ਬੀਬੀ ਰਜਨੀ ਬਣਿਆ।
ਹਾਂਜੀ। ਠੀਕ ਹੈ ਜੀ। ਇਹ ਪੱਟੀ ਸ਼ਹਿਰ ਦਾ ਮੁੱਖ ਇਤਿਹਾਸ ਹੈ ਜੀ।
ਪ- ਪੱਟੀ ਸ਼ਹਿਰ ਦਾ ਮੁੱਖ ਇਤਿਹਾਸ ਦੋ, ਜਿਹੜਾ ਬਾਬਾ ਬਿਧੀ ਚੰਦ ਪਹਾੜ ਸਾਹਿਬ ਦਾ ਇਤਿਹਾਸ ਹੈ।
ਹਾਂਜੀ।
ਉਹ ਬਾਬਾ ਸ਼੍ਰੀ ਗੁਰੂ ਹਰਗੋਬਿੰਦ ਆਨੰਦ ਸੇਵਕ ਬਾਬਾ ਬਿਧੀ ਚੰਦ ਸੀ।
ਹਾਂਜੀ।
ਉਹ ਜਦੋਂ ਦੁਸ਼ਾਲਿਆਂ ਦਾ ਘੇਰਾ ਪੈ ਗਿਆ, ਉਹ ਚੁਬਾਰਾ ਸਾਹਿਬ ਤੋਂ ਫਿਰ ਦੁਸ਼ਾਲੇ ਲੈ ਕੇ ਜਿੱਥੇ ਪਹਾੜ ਸਾਹਿਬ ਗੁਰਦੁਆਰਾ ਬਣਿਆ, ਇੱਥੇ ਭੱਠ ਵਿੱਚ ਬਹਿ ਗਏ ਸੀ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਜੀ।
ਤੱਤੀ ਵਾਹ ਭਾਈ ਕੀ ਟਰੋਲੀ ਗੁਰੂ ਹਰਗੋਬਿੰਦ ਸਿੰਘ ਨੇ ਗਾਗਰਾਂ ਨਾਲ ਠੰਡ ਪਾਈ ਸੀ।
ਅੱਛਾ।
ਵਾਹਿਗੁਰੂ ਜੀ ਖਾਲਸਾ।
ਠੀਕ ਹੈ ਜੀ। ਵੀਰ ਜੀ, ਜਿਵੇਂ ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ ਪੱਟੀ ਸ਼ਹਿਰ ਦੇ ਇਤਿਹਾਸ ਬਾਰੇ, ਹੋਰ ਵੀ ਗੱਲਾਂ ਦੱਸੀਆਂ, ਤੇ ਮੈਂ ਇਹਨਾਂ ਤੋਂ ਪੁੱਛਣਾ ਚਾਹਾਂਗਾ ਵੀਰ ਜੀ, ਜਿਹੜੀ ਇੰਡਸਟਰੀ ਹੈ ਪੱਟੀ ਸ਼ਹਿਰ 'ਚ ਆਉਣੀ ਚਾਹੀਦੀ ਹੈ?
ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਗੋਪੀ ਪੱਟੀ ਵੱਲੋਂ, ਰਵਨੀਤ ਵੱਲੋਂ।
ਹਾਂਜੀ।
ਵੀਰ ਜੀ, ਜਿਹੜੀ ਇੰਡਸਟਰੀ ਦਾ ਮਸਲਾ, ਇੰਡਸਟਰੀ ਪਹਿਲਾਂ ਤਾਂ ਬੇਰੁਜ਼ਗਾਰੀ ਬੜੀ ਪੱਟੀ 'ਚ ਹੋ ਗਈ ਆ, ਮਤਲਬ ਸਾਰੇ ਪੰਜਾਬ 'ਚ ਹੋ ਗਈ, ਇੰਡੀਆ 'ਚ ਹੋ ਗਈ।
ਹਾਂ।
ਲੋਕੀ ਬਾਰਾਂ ਬਾਰਾਂ ਚੌਦਾਂ ਚੌਦਾਂ ਲੱਖ ਕਿੱਲਾ ਡੇਢ ਕਿੱਲਾ ਗਹਿਣੇ ਪਾ ਕੇ ਲੋਕੀ ਬਾਹਰ ਤੁਰੇ ਜਾਂਦੇ, ਉੱਥੇ ਵੀ ਦਿਹਾੜੀ ਦੱਪਾ ਹੀ ਕਰਦੇ ਆ।
ਹਾਂਜੀ। ਹਾਂਜੀ।
ਉੱਥੇ ਇਹ ਆ ਵੀ ਇੱਧਰ ਦਾ ਅੱਸੀ ਨੱਬੇ ਡਾਲਰ ਪਾਉਂਡ, ਨੱਬੇ ਪਚਾਨਵੇਂ ਬਣਦਾ ਹੈ।
ਹਾਂਜੀ।
ਇਸ ਕਰਕੇ ਸਰਕਾਰ ਨੂੰ ਬੇਨਤੀ ਆਮ ਆਦਮੀ ਪਾਰਟੀ ਨੂੰ ਵੀ ਇੰਡਸਟਰੀਆਂ ਆਉਣ, ਕੋਈ ਕੁਰਕੁਰੇ ਦੀਆਂ ਫੈਕਟਰੀਆਂ, ਕੋਈ ਖਿਡੌਣਿਆਂ ਦੀਆਂ, ਕੋਈ ਬੂਟਾਂ ਦੀਆਂ।
ਹਾਂਜੀ। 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 ਹਾਂਜੀ।
ਆਪਣੇ ਕਿਉਂਕਿ ਪੱਟੀ ਸ਼ਹਿਰ 'ਚ I T I ਲਾਗੇ ਕਿੰਨੀ ਜਗ੍ਹਾ ਖਾਲੀ ਆ, ਸਾਰੇ ਪਾਸੇ ਖਾਲੀ ਜਗ੍ਹਾ ਹੋਣੀਆਂ ਚਾਹੀਦੀਆਂ ਵਾਂ, ਜਿੱਦਾਂ ਗੁੜਗਾਂਵ, ਮੁੰਬਈ, ਦਿੱਲੀ ਹੋ ਗਈਆਂ, ਸਾਈਕਲ ਇੰਡਸਟਰੀ, ਕੋਈ ਟੌਫੀਆਂ, ਕੋਈ ਬੂਟਾਂ ਦੀ, ਕੋਈ ਪ- ਇੰਡਸਟਰੀ ਜਿਹੜੀ ਵੀ ਆ, ਆਲ ਲਿਮਟ ਜਿਹੜੀ ਇੰਡਸਟਰੀ ਹੋਊਗੀ, ਉਹ ਹੋਣੀਆਂ ਚਾਹੀਦੀਆਂ ਵਾ।
ਹਾਂ, ਹਾਂ। ਹਾਂ। ਹਾਂਜੀ। ਮੁੰਬਈ, ਹਾਂਜੀ। ਹਾਂ। ਹਾਂਜੀ। ਹਾਂਜੀ।
ਸਰਕਾਰ ਨੂੰ ਬੇਨਤੀਆਂ ਵੀ ਮਸਲਾ ਹੱਲ ਕਰਨ ਜਲਦੀ ਤੋਂ ਜਲਦੀ।
ਹਾਂਜੀ। ਵੀਰ ਜੀ, ਜਿਵੇਂ ਦੱਸਿਆ ਸਾਡੇ ਵੀਰ ਨੇ ਵੀ ਇੰਡਸਟਰੀ ਜਿਹੜੀ ਆ ਉਹ ਬਾਹਰ ਹੀ ਆ ਸਾਰੀ, ਆਪਣੇ ਇੱਧਰ ਘੱਟ ਆ ਪੰਜਾਬ 'ਚ, ਪੱਟੀ 'ਚ ਆ। ਆਪਾਂ ਹੁਣ ਵੀਰ ਜੀ ਨੂੰ ਪੁੱਛਾਂਗੇ ਵੀ ਨੌਜਵਾਨ ਖੇਡਾਂ ਵੱਲ ਆਕਰਸ਼ਿਤ ਹੋਣ ਕਿ ਨਾ ਹੋਣ, ਜਾਂ ਜਿਵੇਂ ਨਸ਼ੇ ਕਰ ਰਹੇ, ਇਸ ਬਾਰੇ ਵੀ ਚਾਨਣਾ ਪਾਓ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਨ ਜੋ ਆਪਣਾ ਟੌਪਿਕ ਨਸ਼ਿਆਂ ਬਾਰੇ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਅੱਜ ਕੱਲ੍ਹ ਕੱਲ੍ਹ ਛੋਟੇ ਬੱਚੇ ਸਾਰੇ ਹੀ ਚਿੱਟੇ ਨਿੱਕੇ ਮੋਟੇ ਨਸ਼ੇ ਸਾਰੇ ਕਰੀ ਜਾਂਦੇ, ਮੜੀਆਂ 'ਚ ਵੀ ਨਸ਼ੇ ਕਰੀ ਜਾਂਦੇ ਆ, ਘਰ ਦੀਆਂ ਚੀਜ਼ਾਂ ਵੇਚ ਦਿੰਦੇ ਆ।
ਹੂੰ ਹੂੰ
ਇਸ ਕਰਕੇ ਕਿਰਪਾ ਬੇਨਤੀ ਆ ਵੀ ਖੇਡਾਂ ਵੱਲ ਉਤਸ਼ਾਹਿਤ ਹੋ, ਮਿਹਨਤਾਂ ਕਰੋ, ਐਕਸਰਸਾਈਜ਼ ਕਰੋ, ਜਿੰਮਾਂ ਵੱਲ ਜਾਓ, ਸਰੀਰ ਨੂੰ ਬਚਾਓ, ਤੰਦਰੁਸਤੀ ਰੱਖੋ, ਜਿੰਮ 'ਚ ਜਾਓ, ਕਸਰਤਾਂ ਕਰੋ, ਚੰਗੀ ਡਾਇਟ ਪਲਾਨ ਕਰ ਕਰੋ, ਮਿਹਨਤਾਂ ਵੱਲ ਜਾਓ ਕਿਰਪਾ ਕਰਕੇ।
ਹੂੰ ਹੂੰ ਹਾਂ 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 ਹਾਂਜੀ। ਹੂੰ ਵੀਰ ਜੀ, ਕਬੱਡੀ, ਜਿਵੇਂ ਕਬੱਡੀ ਦੀ ਖੇਡ ਹੈ ਅੱਜ ਕੱਲ੍ਹ, ਇਹਦੇ ਬਾਰੇ ਦੱਸੋ। ਕਬੱਡੀ ਵਧੀਆ ਖੇਡ ਹੈ ਜੇ ਖੇਡਣ ਨੌਜਵਾਨ?
ਕਬੱਡੀ ਆਪਣੀ ਪੰਜਾਬ ਦੀ ਮਾਂ ਖੇਡ ਕਬੱਡੀ ਆ।
ਹਾਂਜੀ।
ਆਪਣੇ ਸਰੀਰ ਨੂੰ ਮਿਹਨਤਾਂ ਕਰੋ, ਕਬੱਡੀ ਵੱਲ ਪਾਓ।
ਹਾਂ
ਅੱਜ ਕੱਲ੍ਹ ਤਾਂ ਲੱ ਕੱਖਾਂ ਤੋਂ ਲੱਖਾਂ, ਲੱਖਾਂ ਤੋਂ ਕਰੋੜਾਂ ਤੱਕ ਹੋ ਗਈ ਕਬੱਡੀ।
ਹਾਂਜੀ, ਬਹੁਤ ਮਹਿੰਗੀ ਹੋ ਗਈ ਆ ਕਬੱਡੀ।
ਕਬੱਡੀ ਹਾਂਜੀ, ਕਬੱਡੀ ਮੋਟਰਸਾਈਕਲ ਅਠਾਰਾਂ, ਸਕਾਰਪੀਓ ਕੰਬਾਈਨਾਂ ਜਿੱਤਣ ਦਾ ਬੈਸਟ ਰੇਡਰ, ਬੈਸਟ ਜਾਫੀ।
ਹਾਂਜੀ ਹਾਂਜੀ। ਵੀਰ ਜੀ, ਤੁਹਾਡੀ ਮਨਪਸੰਦ ਖੇਡ ਕਿਹੜੀ ਆ?
ਇਸ ਮੇਰੀ ਮਨਪਸੰਦ ਦੀ ਖੇਡ ਕਬੱਡੀ ਆ, ਕ੍ਰਿਕਟ ਆ ਵੀ, ਵਾਲੀਬਾਲ ਆ, ਬਾਸ ਜਿਹੜੀ।
ਅੱਛਾ, ਤੁਸੀਂ ਕਿਸੇ ਕਬੱਡੀ ਦੇ ਖਿਡਾਰੀ ਨੂੰ ਜਾਣਦੇ ਜੇ ਇਹ ਨਾਂ ਦੇ ਤੌਰ 'ਤੇ ਵੀ ਤੁਸੀਂ ਉਹਦੇ ਫੈਨ ਹੋ, ਕੋਈ ਖਿਡਾਰੀ ਹੋਵੇ?
ਕਬੱਡੀ ਦੇ ਖਿਡਾਰੀ ਜਿੱਦਾਂ ਜੀ ਇੱਕ ਸ਼ੀਲੂ ਹਰਿਆਣੇ ਦਾ ਵੀ ਟੋਪ ਆਉਂਦਾ, ਬੈਸਟ ਆਉਂਦਾ ਜੀ।
ਅੱਛਾ ਜੀ, ਸ਼ੀਲੋ ਹਰਿਆਣੇ ਦਾ ਖਿਡਾਰੀ ਹੈ ਵੀਰ ਜੀ?
ਸ਼ੀਲੂ ਹਰਿਆਣੇ ਦਾ ਬਹੁਤ ਤਗੜਾ ਖੇਡ, ਪੱਚੀ ਪੱਚੀ ਤੀਹ ਤੀਹ ਬੰਦੇ ਦਾ ਜ਼ੋਰ ਲਵਾਉਂਦਾ ਵਾ।
ਅੱਛਾ ਜੀ।
ਸ਼ੀਲੂ ਹਰਿਆਣੇ ਦਾ ਬਹੁਤ ਸੋਹਣਾ ਖੇਡਦਾ ਵਾ।
ਹਾਂਜੀ। ਤੇ ਆਪਣੇ ਪੱਟੀ ਦੇ ਵੀਰ ਜੀ ਇੱਕ ਬਹੁਤ ਨਾਮਵਰ ਭਲਵਾਨ ਹੈਗੇ ਆ, ਜੱਸਾ ਪੱਟੀ ਵਾਲਾ।
ਬਲਜੀਤ ਜੱਸਾ ਪੱਟੀ, ਬਲਜੀਤ ਪੱਟੀ, ਜੱਸਾ ਪੱਟੀ ਆਲਟੋ ਬਹੁਤ ਤਕੜਾ ਉਹਨੇ ਸਰੀਰ ਸਾਂਭਿਆ, ਬਹੁਤ ਵਧੀਆ।
ਹਾਂਜੀ ਹਾਂਜੀ, ਆਪਣਾ ਵੀਰ ਗੋਲੀ।
ਗੋਲੀ, ਹਾਂ ਗੋਲੀ ਕਬੱਡੀ ਆਪਣਾ ਪੱਟੀ ਦਾ ਮੁੰਡਾ ਬਹੁਤ ਸੋਹਣਾ ਖੇਡਦਾ ਹੈ।
ਹਾਂਜੀ ਹਾਂਜੀ, ਠੀਕ। ਹਾਂਜੀ, ਬਹੁਤ ਵਧੀਆ ਵੀਰ ਜੀ ਨੇ ਜਾਣਕਾਰੀ ਦਿੱਤੀ ਆ। ਆਓ ਆਪਾਂ ਇਹਨਾਂ ਨੂੰ ਹੋਰ ਵੀ ਗੱਲਾਂ ਪੁੱਛੀਏ। ਵੀਰ ਜੀ, ਆ ਜਿਹੜਾ ਮੌਸਮ ਚੱਲ ਰਿਹਾ ਏ, ਇਹਦੇ ਬਾਰੇ ਵੀ ਕੋਈ ਦੱਸੋ।
ਮੌਸਮ ਵੀਰ ਜੀ ਹੁਣ ਅਗਾਂਹ ਪੋਹ ਮਾਘ ਦੇ ਦਿਨ ਆ ਰਹੇ ਨੇ, ਠੰਡ ਆ ਰਹੀ ਹੈ, ਗਰਮੀ ਦੂਰ ਹੋ ਰਹੀ ਹੈ, ਠੰਡ ਸ਼ੁਰੂ ਹੋ ਰਹੀ ਹੈ। ਇਸ ਕਰਕੇ ਵੀ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ, ਛੋਟੇ ਤੋਂ ਛੋਟੇ ਜਿਹੜੇ ਵੱਡੇ ਆ।
ਹਾਂਜੀ।
ਕਿਰਪਾ ਕਰਕੇ ਜਿਹੜੀਆਂ ਹੁਣ ਗਰਮ ਚੀਜ਼ਾਂ, ਮੂੰਗਫਲੀ ਹੋ ਗਿਆ, ਬਦਾਮ, ਕਿਸ਼ਮਿਸ਼, ਇਹੋ ਜਿਹੀਆਂ ਗਰਮ ਚੀਜ਼ਾਂ ਖਾਣੀਆਂ ਚਾਹੀਦੀਆਂ ਸਰਦੀ ਲਈ।
ਹਾਂ ਹਾਂਜੀ ਹਾਂਜੀ ਹਾਂਜੀ
ਵੀ ਮੋਟੀਆਂ ਮੋਟੇ ਬ੍ਰੈਂਡ ਕੱਪੜੇ ਕੁੱਪੜੇ ਪਾਉਣੇ ਚਾਹੀਦੇ ਆ ਵੀ ਜਿਹੜਾ ਸਰੀਰ ਤੰਦਰੁਸਤ ਰਹੇ।
ਹਾਂਜੀ। ਵੀਰ ਜੀ, ਕੋਰਾ ਬਹੁਤ ਪੈ ਰਿਹਾ, ਸੁੱਕੀ ਠੰਡ।
ਕੋਰਾ ਹੁਣ ਵੀਰ ਜੀ ਹੁਣ ਆ ਪੋਹ ਮੇ ਚੜ੍ਹ ਜਾਣਾ ਵਾ, ਚਾਰ ਪੰਜਾਂ ਦਿਨ ਕੋਰਾ ਇਸ ਕਰਕੇ ਪੈ ਰਿਹਾ ਵੀ ਕੋਰੇ ਨਾਲ ਠੰਡ ਹੋਣੀ ਆ, ਕਿਉਂਕਿ ਕੁਦਰਤ ਦੇ ਰੰਗ ਆ ਵੀ ਸਦਾ ਬਹਾਰ, ਸਰਦੀ ਗਰਮੀ ਇਹ ਮਹਾਰਾਜ ਦੇ ਰੰਗ ਆ।
ਹਾਂਜੀ। ਹਾਂ ਹਾਂ ਹਾਂਜੀ, ਸਾਰੀਆਂ ਰੁੱਤਾਂ ਆਉਂਦੀਆਂ ਨਾ।
ਸਾਰੀਆਂ ਰੁੱਤਾਂ ਏ ਟੂ ਜ਼ੈਡ ਆਉਣੀਆਂ ਹੀ ਆ, ਇਸ ਕਰਕੇ ਕਿਰਪਾ ਕਰਕੇ ਧਿਆਨ।
ਹਾਂਜੀ। ਸੋ ਇਹ ਸਨ ਸਾਡੇ ਵੀਰ ਜੀ ਜਿਹੜੇ ਬਹੁਤ ਸੋਹਣੀ ਜਾਣਕਾਰੀ ਦੇ ਰਹੇ ਆ। ਆਓ ਇਹਨਾਂ ਤੋਂ ਆਪਾਂ ਸੈਰ ਜਾਂ ਇਸ ਤਰ੍ਹਾਂ ਜਿਹੜੇ ਡੇਲੀ ਰੂਟੀਨ 'ਚ ਆਪਾਂ ਕੰਮ ਕਰਦੇ ਹਾਂ, ਉਹਨਾਂ ਬਾਰੇ ਪੁੱਛੀਏ। ਵੀਰ ਜੀ, ਸੈਰ ਦੇ ਕੀ ਕੀ ਫਾਇਦੇ ਹਨ?
ਸੈਰ ਦੇ ਵੀਰ ਜੀ ਬਹੁਤ ਬੜੇ ਫਾਇਦੇ ਨੇ, ਕਿਉਂਕਿ ਸੈਰ ਨਾਲ ਆਪਣਾ ਸਰੀਰ ਤੰਦਰੁਸਤ ਰਹਿੰਦਾ ਵਾ, ਬੜੇ ਬੈਨੀਫਿਟ ਆ।
ਹੂੰ ਹੂੰ ਹੂੰ
ਪਾਰਕਾਂ ਹਰ ਸ਼ਹਿਰ, ਹਰ ਕਸਬੇ, ਹਰ ਕਲੋਨੀ 'ਚ ਹੋਣੀਆਂ ਚਾਹੀਦੀਆਂ ਨੇ।
ਹੂੰ
ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਪਾਰਕਾਂ ਦਾ ਪ੍ਰਬੰਧ ਕੀਤਾ ਜਾਏ। ਜਿਹੜੀਆਂ ਹੈਗੀਆਂ ਵਾ ਮੁੰਡੇ ਯੰਗ, ਪਾਰਕਾਂ ਜਾਣ, ਕਸਰਤ ਕਰਨੀ ਚਾਹੀਦੀ ਆ, ਮਿਹਨਤਾਂ ਲਾਉਣੀ ਉੱਥੇ।
ਹੂੰ ਹੂੰ
ਮੇਨ ਵੀ ਜੀ ਪੰਘੂੜੇ, ਜਿਹੜੇ ਛੋਟੇ ਬੱਚਿਆਂ ਨੂੰ ਸ਼ੌਂਕ ਹੁੰਦਾ ਵੀ ਪੰਘੂੜੇ ਹੋਣ, ਚੱਲ ਦਿਲ ਜਿਹਾ ਮਤਲਬ ਲੱਗਾ ਰਹਿੰਦਾ ਵਾ, ਸਰੀਰ ਤੰਦਰੁਸਤ।
ਹਾਂਜੀ। ਹੂੰ ਹੂੰ
ਇਸ ਕਰਕੇ ਪਾਰਕਾਂ ਪਾਰਕਾਂ ਜਾਣਾ ਚਾਹੀਦਾ ਸਾਰਿਆਂ ਨੂੰ, ਛੋਟੇ ਵੱਡਿਆਂ ਨੂੰ, ਬਜ਼ੁਰਗਾਂ ਨੂੰ।
ਹਾਂਜੀ। ਵੀਰ ਜੀ, ਯੋਗਾ ਕਰਨਾ ਚਾਹੀਦਾ?
ਯੋਗਾ ਜੀ ਬਹੁਤ ਵਧੀਆ ਜੀ। ਵੇਖੋ ਰਾਮਦੇਵ ਜਾਂਦਾ ਜੀ, ਯੋਗਾ ਕਰੋ, ਯੋਗਾ ਨਾਲ ਤੰਦਰੁਸਤੀ, ਕਪਾਲ ਭਾਤੀ, ਅਨੁਲੋਮ ਵਿਲੋਮ, ਉਹ ਕਹਿੰਦਾ ਰਹਿੰਦਾ, ਆਪਾਂ ਮੰਨਦੇ ਸਗੋਂ ਅੰਬਾਲੇ ਤੋਂ ਗਾਂਹ ਚੱਲ ਜਾਓ ਤੁਸੀਂ ਹਰਿਆਣੇ 'ਚ, ਕਿੰਨਾ ਬ- ਬਈਏ ਸਾਰੇ ਉਹਦੇ ਮਗਰ ਆਉਂਦੇ, ਯੋਗਾ ਕਰਦੇ ਆ।
ਹਾਂਜੀ। ਠੀਕ। ਹਾਂਜੀ ਹਾਂਜੀ ਹਾਂਜੀ, ਯੋਗਾ ਨਾਲ ਸਰੀਰ ਵੀ ਫਿੱਟ ਰਹਿੰਦਾ।
ਸਰੀਰ ਬਹੁਤ ਫਿੱਟ ਰਹਿੰਦਾ ਜੀ, ਨਾਲ ਬਿਮਾਰੀਆਂ ਦੂਰ ਰਹਿੰਦੀਆਂ ਜੀ, ਸਰੀਰ ਸੈੱਟ ਰਹਿੰਦਾ, ਤੰਦਰੁਸਤੀ ਰਹਿੰਦੀ ਉਹਦੇ ਨਾਲ।
ਹਾਂ। ਹੂੰ।
ਇਸ ਕਰਕੇ ਯੋਗਾ ਬਹੁਤ ਕਰਨੀ ਚਾਹੀਦੀ ਆਪਾਂ ਨੂੰ।
ਤੰਦਰੁਸਤੀ ਰਹਿੰਦੀ, ਹਾਂਜੀ। ਅੱਛਾ ਵੀ- ਵੀਰ ਜੀ, ਸੈਰ ਸਵੇਰੇ ਸ਼ਾਮ ਕਰਨੀ ਚਾਹੀਦੀ ਆ?
ਸੈਰ ਵੀਰ ਜੀ ਜਦੋਂ ਜ- ਕਈ ਜਿਹੜੇ ਹੁਣ ਬਿਜ਼ਨਸਮੈਨ, ਕਈ ਦੁਕਾਨਾਂ ਵਾਲੇ ਆ, ਕੋਈ ਮਜ਼ਦੂਰ, ਸਾਰੇ ਜਦੋਂ ਵੀ ਟਾਈਮ ਲੱਗੇ ਬੰਦਾ ਪਹਿਲੇ ਟਾਈਮ ਅੰਮ੍ਰਿਤ ਵੇਲਾ ਸੈਰ ਕਰਨੀ ਚਾਹੀਦੀ ਆ ਸਰੀਰ ਵੱਲੋਂ।
ਅੱਛਾ ਜੀ, ਠੀਕ ਵੀਰ ਜੀ। ਵੀਰ ਜੀ ਬਹੁਤ ਸੋਹਣੀ ਗੱਲਬਾਤ ਕਰ ਰਹੇ ਆ ਵੀਰ ਜੀ, ਆਓ ਇਹਨਾਂ ਬਾਰੇ ਹੋਰ ਵੀ ਜਾਣਕਾਰੀ ਲਈਏ। ਵੀਰ ਜੀ, ਹੁਣ ਜਿਵੇਂ ਸ਼ਹੀਦੀ ਦਿਨ ਆ ਰਹੇ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਵੀਰ ਜੀ, ਸ਼ਹੀਦੀ ਦਿਹਾੜੇ ਹੁਣ ਮਹਾਰਾਜ ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰ, ਚਮਕੌਰ ਸਾਹਿਬ, ਠੰਡਾ ਬੁਰਜ, ਇਤਿਹਾਸ ਪੜ੍ਹਨਾ ਚਾਹੀਦਾ ਬੱਚਿਆਂ ਨੂੰ, ਛੋਟੇ ਵੱਡਿਆਂ ਸਾਰੇ ਬਜ਼ੁਰਗਾਂ, ਦਾਦੇ ਪੜਦਾਦਿਆਂ ਨੂੰ ਆਪਾਂ ਨੂੰ ਕਹਾਣੀਆਂ ਸੁਣਨੀਆਂ ਚਾਹੀਦੀਆਂ ਇਹ ਆਪਣੇ ਗੁਰੂ ਗੋਬਿੰਦ ਸਿੰਘ ਦਾ ਕੀ ਇਤਿਹਾਸ ਹੈ, ਠੰਡੇ ਬੁਰਜ ਨਾਲ ਕੀ ਇਤਿਹਾਸ ਆਪਣਾ, ਫਤਿਹਗੜ੍ਹ ਸਾਹਿਬ ਸਰਹੰਦ ਨਾਲ ਆਪਣਾ ਕੀ ਇਤਿਹਾਸ ਆ।
ਹੂੰ
ਬੱਚਿਆਂ ਨੂੰ ਸ਼ਬਦ ਗੁਰਬਾਣੀ ਨਾਲ ਜੋੜੋ, ਕਵੀਸ਼ਰੀ, ਢਾਡੀ, ਕਥਾ ਕੀਰਤਨ ਸੁਣਨੇ ਚਾਹੀਦੇ ਆ।
ਹੂੰ
ਕਈ ਲੋਕੀ ਮਿਊਜ਼ਿਕ ਸੁਣਦੇ ਆ, ਗੇਮਾਂ ਖੇਡਦੇ ਰਹਿੰਦੇ ਆ ਚੌਵੀ ਘੰਟੇ।
ਹੂੰ ਹੂੰ
ਥੋੜ੍ਹਾ ਜਿਹਾ ਇਸ ਪਾਸੇ ਇਤਿਹਾਸ, ਗੁਰਬਾਣੀ, ਕੀਰਤਨ ਨਾਲ ਬ- ਬੱਚਿਆਂ ਨੂੰ ਜੁੜਨਾ ਚਾਹੀਦਾ ਵਾ।
ਹੂੰ ਹੂੰ।
ਸਾਰਿਆਂ ਨੂੰ ਬੇਨਤੀ ਹੈ।
ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਦਾ ਕੀਮਤੀ ਸਮਾਂ ਦਿੱਤਾ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਵੀਰ ਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।